ਅਸਤੀਫੇ ਦੇਣ ਵਾਲੇ ਲੋਕ ਇਹ ਸੁਖਬੀਰ ਨੂੰ ਪੰਥ ਸਮਝਦੇ ਆ ਵੀ ਸੁਖਬੀਰ ਪੰਥ ਆ, ਉਹ ਤਾਂ ਦੇ ਰਹੇ ਆ। ਸੁਖਬੀਰ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ। ਇਹਦਾ ਮਤਲਬ ਅਕਾਲ ਤਖਤ ਸਾਹਿਬ ਜੇ ਉਹਨੂੰ ਸਜ਼ਾ ਸੁਣਾਉਂਦਾ ਹੈ, ਲੋਕ ਅਕਾਲ ਤਖਤ ਦੇ ਵਿਰੁੱਧ ਵਿੱਚ ਖੜਨਗੇ। ਮਹਾਨ ਬੀਬੀ ਨੇ ਅਰਦਾਸ ਕੀਤੀ, ਇਹਨਾਂ ਦੀ ਮਹਾਨ ਬੀਬੀ ਆ ਹਰਸਿਮਰਤ ਕੌਰ, ਵੀ ਉਹਨਾਂ ਦਾ ਕੱਖ ਨਾ ਰਹੇ, ਤੇ ਫਿਰ ਹੁਣ ਰੋਸ ਕਿਉਂ ਕਰਦੇ ਆ, ਹੁਣ ਨੱਕ ਕਿਉਂ ਰਗੜਦੇ ਆ? ਤੁਸੀਂ ਅਰਦਾਸ ਕੀਤੀ, ਉਹਨੇ ਪੂਰੀ ਕਰ ਲਈ, ਗੱਲ ਖਤਮ ਹੋ ਗਈ। ਅੱਖਾਂ ਦੇ ਨਾਲ ਵੇਖਿਆ ਹੋਇਆ ਸੱਚ ਕਦੇ ਝੂਠ 'ਚ ਨਹੀਂ ਬਦਲਦਾ। 350 ਸਿੱਖਾਂ ਦਾ ਕੀ ਕਸੂਰ ਹੈ ਜਿਹੜੇ ਸੀਆਈਏ ਸਟਾਫਾਂ 'ਚ ਕੁੱਟੇ ਗਏ ਆ? ਹਜੇ ਤੱਕ ਉਹ ਬਾਬਾ ਜਵਾਹਰ ਸਿੰਘ ਵਾਲੇ ਦਾ ਤੁਰ ਨਹੀਂ ਸਕਦਾ ਚੱਜ ਨਾਲ। ਉਹਦੇ ਪਰਿਵਾਰ ਤੇ ਅਤਿਆਚਾਰ ਹੋਇਆ, ਉਹਦੇ ਘਰਾਂ ਵਾਲੀ ਤੇ ਅਤਿਆਚਾਰ ਕਰਵਾਇਆ ਇਹਨਾਂ ਨੇ। ਬਾਈ ਉਹ ਗੁਰੂ ਦੀ ਬਾਣੀ ਪੜ੍ਹਨ ਵਾਲਾ ਬਾਬਾ ਗ੍ਰੰਥੀ ਸਿੰਘ ਹੈ, ਸਾਡੀ ਕੌਮ ਦੀ ਸਤਿਕਾਰਤ ਹਸਤੀ ਹੈ। ਤੁਸੀਂ ਉਹਦੇ ਤੇ ਦੋਸ਼ ਲਾ ਕੇ ਸੌਦਾ ਸਾਧ ਨੂੰ, ਇੱਕ ਬਲਾਤਕਾਰੀ ਨੂੰ ਬਚਾ ਰਹੇ, ਤੇ ਫਿਰ ਉਹ ਭੁਗਤੂ ਕੌਣ? ਰੱਬ ਦੀ ਚੱਕੀ ਹੌਲੀ ਚੱਲਦੀ ਆ, ਪੀਂਹਦੀ ਬਹੁਤ ਬਰੀਕ ਆ। ਬਸ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਦੀ ਮਦਦ ਕਰਦਾ, ਪੰਥ ਨੂੰ ਉਹਦੀ ਕੀ ਲੋੜ ਆ ਬਈ? ਉਹ ਤਾਂ ਸਾਡਾ ਦੁਸ਼ਮਣ ਆ, ਤੇ ਦੁਸ਼ਮਣ ਨੂੰ ਅਸੀਂ ਪੰਥ ਦਾ ਠੇਕੇਦਾਰ ਬਣਾ ਕੇ ਰੱਖਾਂਗੇ? ਜਥੇਦਾਰ ਜੇ ਤਾਂ ਸਿਧਾਂਤ ਨੂੰ ਮੰਨਦੇ ਆ ਤੇ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹ ਲੈਣ, ਉਹਦੀ ਜੀਵਨੀ ਪੜ੍ਹ ਲੈਣ ਕਿ ਇਹੋ ਜਿਹੇ ਬੰਦੇ ਜਿਹੜੇ ਸਿੱਖ ਕੌਮ ਦੇ ਵਿਰੋਧੀ ਬੰਦਿਆਂ ਦੇ ਨਾਲ ਖੜਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਨੂੰ ਬਚਾਉਂਦੇ ਨੇ, ਹਜੇ ਵੀ ਪੰਥ ਕਹੂਗਾ ਉਹਨਾਂ ਦੀ ਲੋੜ ਆ ਸਾਨੂੰ।
ਹਾਂ ਸੁਖਵੰਤ ਸਿੰਘ ਮਖੂ ਤੋਂ ਗੱਲਬਾਤ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤੇ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਤੇ ਸਿਰਮੌਰ ਜਥੇਦਾਰਾਂ ਦੀ। ਬਹੁਤ ਲੋਕਾਂ ਦੀ ਨਜ਼ਰ ਟਿਕੀ ਹੋਈ ਹੈ, ਕਿਤੇ ਕੋਈ ਲੋਕ ਅਕਾਲ ਤਖਤ ਸਾਹਿਬ ਦੇ ਜਥੇ ਦੇ ਨਾਲ ਭੁਗਤ ਰਹੇ ਨੇ, ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤੋਂ ਕੁਝ ਬਾਗੀ ਵੀ ਚੱਲ ਰਹੇ ਨੇ। ਦੂਸਰੇ ਪਾਸੇ ਗੱਲਬਾਤ ਹੋਰ ਜੁੜਦੀ ਹੈ ਸੁਖਬੀਰ ਸਿੰਘ ਬਾਦਲ ਦੀ, ਕਿਤੇ ਤਨਖਾਹੀਆ ਕਰਾਰ ਹੋ ਜਾਂਦੇ ਆ ਤੇ ਕਿਤੇ ਉਹਨਾਂ ਦੇ ਲੋਕ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਹੀ ਅਸਤੀਫੇ ਦੇਣ ਦੀ ਲੜੀ ਲਾ ਦਿੰਦੇ ਆ। ਇਸ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਵੀਰ ਗੁਰਭਾਗ ਸਿੰਘ ਜੀ ਮਰੂੜ ਹੈਗੇ ਨੇ ਨਾਲ, ਫਤਿਹ ਦੀ ਸਾਂਝ ਪਾਉਣੇ ਤੇ ਦਿਲ ਖੋਲ੍ਹ ਕੇ ਜੀ ਗੱਲਾਂ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਕਿਵੇਂ ਹੋ ਵੀਰ ਜੀ, ਚੜ੍ਹਦੀ ਕਲਾ ਚੋਂ?
ਬਿਲਕੁਲ, ਬੜੀ ਕਿਰਪਾ ਦਾਤੇ ਦੀ।
ਠੀਕ ਹੈ ਜੀ। ਕਿਸ ਨਜ਼ਰੀਏ ਨਾਲ ਦੇਖਦੇ ਹੋ? ਲੋਕਾਂ ਨੇ ਇੱਕ ਵਾਰੀ ਤਾਂ ਬਹੁਤ ਖੁਸ਼ੀ ਮਨਾਈ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ, ਚੰਗਾ ਹੋਇਆ। ਲੋਕ ਬੜੇ ਪੁਰਾਣੇ ਸਮੇਂ ਤੋਂ, ਜਦੋਂ ਦੀਆਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਦੇ ਵਿੱਚ ਤਾਂ ਲੋਕਾਂ ਦੀ ਟੇਕ ਹੀ ਸੀ ਵੀ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਅਸਤੀਫਾ ਨਹੀਂ ਦਿੱਤਾ ਜਾਂਦਾ, ਇਹ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਗੱਲ ਕਰਦੇ ਸੀ ਲੋਕ, ਪਾਸੇ ਨਹੀਂ ਕੀਤਾ ਜਾਂਦਾ, ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਨਹੀਂ ਹੋ ਸਕਦੀ ਪਾਰਟੀ। ਜੇ ਸੁਰਜੀਤ ਕਰਨਾ ਤੇ ਇਸ ਪਰਿਵਾਰ ਨੂੰ ਪਾਸੇ ਕਰਨਾ ਬਣਦਾ। ਪਰ ਹੁਣ ਪਾਸੇ ਹੋ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਨਾਲ ਦੇ ਵੀ ਜਿਹੜੇ ਉਹਨਾਂ ਦੇ ਸਹਿਯੋਗੀ ਸੀ, ਮੰਤਰੀ ਰਹੇ, ਉਹਨਾਂ ਨੇ ਪਿੱਛੇ ਝੜੀ ਲਾ ਦਿੱਤੀ, ਸਾਰਿਆਂ ਨੇ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ। ਕਿਸ ਨਜ਼ਰੀਏ ਨਾਲ ਦੇਖਦੇ ਜੀ?
ਵੀਰ ਜੀ, ਜਿਹੜੀ ਗੱਲ ਅਸਤੀਫਿਆਂ ਵਾਲੀ ਹੈ ਨਾ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਵੀ ਆਉਣ ਵਾਲੀ ਸਰਕਾਰ ਬਾਦਲਾਂ ਦੀ ਆ ਜਾਣੀ, ਅੱਜ ਅਸੀਂ ਅਸਤੀਫੇ ਦੇ ਕੇ ਤੇ ਸੁਖਬੀਰ ਕੋਲੇ ਨੰਬਰ ਬਣਾ ਲਈਏ, ਚੇਅਰਮੈਨੀਆਂ ਭੋਗ ਲਾਂਗੇ। ਗੱਲ ਸਿੱਧੀ ਸਪਸ਼ਟ ਆ ਕਿ ਸਾਡੇ ਸਿਧਾਂਤ ਦੀ ਆ ਸਾਨੂੰ ਕੋਈ ਮਸਲਾ ਨਹੀਂ, ਮੁੱਖ ਮੰਤਰੀ ਸੁਖਬੀਰ ਹੋਵੇ, ਭਗਵੰਤ ਮਾਨ ਹੋਵੇ ਤੇ ਚੰਨੀ ਹੋਵੇ, ਕੌਮ ਦਾ ਨੁਕਸਾਨ ਤੇ ਉਹੀ ਆ, ਕੋਈ ਵੀ ਹੋ ਜੇ।
ਜੀ।
ਹੁਣ ਮਸਲਾ ਜਿਹੜਾ ਇਹ ਆ ਵੀ ਅਕਾਲ ਤਖਤ ਸਾਹਿਬ ਨੂੰ ਬਹੁਤ ਸਮਾਂ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਸੀ, ਜੋ ਹਜੇ ਵੀ ਨਹੀਂ ਹੋਇਆ। ਉਹ ਅਸਤੀਫਿਆਂ ਦੀ ਝੜੀ ਦੇਣ ਵਾਲੇ ਸੋਚਣ ਕਿ ਉਹਦੀ ਕਿਸੇ ਸਿਆਸੀ ਧਿਰ ਨਾਲ ਲੜਾਈ ਨਹੀਂ ਗੀ, ਉਹਦੀ ਕਿਸੇ ਬੰਦੇ ਨਾਲ ਲੜਾਈ ਨਹੀਂ ਗੀ, ਉਹਦੀ ਲੜਾਈ ਆ ਪੰਥ ਨਾਲ, ਸੁਖਬੀਰ ਦੀ। ਤੇ ਜਿਹੜੇ ਅਸਤੀਫੇ ਦੇਣ ਵਾਲੇ ਲੋਕ ਆ, ਇਹ ਸੁਖਬੀਰ ਨੂੰ ਪੰਥ ਸਮਝਦੇ ਆ ਵੀ ਸੁਖਬੀਰ ਪੰਥ ਆ, ਉਹ ਤਾਂ ਦੇ ਰਹੇ ਆ। ਸੁਖਬੀਰ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ। ਇਹਦਾ ਮਤਲਬ ਅਕਾਲ ਤਖਤ ਸਾਹਿਬ ਜੇ ਉਹਨੂੰ ਸਜ਼ਾ ਸੁਣਾਉਂਦਾ, ਇਹ ਲੋਕ ਅਕਾਲ ਤਖਤ ਦੇ ਵਿਰੁੱਧ ਵਿੱਚ ਖੜਨਗੇ।
ਓਕੇ।
ਇਹ ਵਿਰੋਧ ਉਹਦਾ ਕਿਹਦੇ ਨਾਲ? ਅਕਾਲ ਤਖਤ ਨਾਲ ਹੀ ਆ ਨਾ। ਮਤਲਬ ਇਹ ਲੋਕ ਜਿਹੜੇ ਅੱਜ ਅਕਾਲ ਤਖਤ ਦੇ ਵਿਰੁੱਧ, ਅਕਾਲ ਤਖਤ ਸਾਹਿਬ ਦੇ ਵਿਰੁੱਧ ਖੜ ਰਹੇ ਨੇ, ਇਹਨਾਂ ਨੂੰ ਪੰਥ ਕਦੋਂ ਪ੍ਰਵਾਨ ਕਰੂਗਾ?
ਤਨਖਾਹੀਆ ਕਰਾਰ ਉਹਨਾਂ ਨੂੰ ਦਿੱਤਾ ਤੇ ਨਾਲ ਅਸਤੀਫੇ ਤੁਸੀਂ ਦੇ ਰਹੇ ਹੋ, ਮਤਲਬ ਉਸ ਸ਼੍ਰੇਣੀ ਵਿੱਚ। ਜਾਂ ਇਹਦਾ ਮਤਲਬ ਇੱਕ ਹੋਰ ਵੀ ਨਿਕਲ ਜਾਂਦਾ ਮਰੂੜ ਸਾਹਿਬ, ਮੈਨੂੰ ਲੱਗਦਾ ਵੀ ਜੇ ਉਹ ਤਨਖਾਹੀਆ ਤੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਨਾਲ ਕੰਮ ਕੀਤਾ, ਜੇ ਅਸਤੀਫੇ ਦੇ ਰਹੇ ਨੇ ਤੇ ਫਿਰ ਤਨਖਾਹੀਏ ਦੀ ਕਤਾਰ ਦੇ ਵਿੱਚ ਤਾਂ ਖੜੇ ਹੀ ਨੇ ਨਾ।
ਮਤਲਬ ਨਹੀਂ, ਉਹ ਤਾਂ ਖੜੇ ਖੜੇ ਆ। ਅਕਾਲ ਤਖਤ ਦੇ ਜਥੇਦਾਰਾਂ ਦਾ ਫਰਜ਼ ਬਣਦਾ ਨਾਲ ਦੀ ਨਾਲ ਇਹਨਾਂ ਨੂੰ ਵੀ ਤਲਬ ਕਰਨ ਵੀ ਅਕਾਲ ਤਖਤ ਨੇ ਉਹਨੂੰ ਤਨਖਾਹੀਆ ਕਰਾਰ ਦਿੱਤਾ, ਤੁਸੀਂ ਉਹਦੇ ਹੱਕ 'ਚ ਖੜਦੇ ਆ। ਇਹਨਾਂ ਦੇ ਸਾਰਿਆਂ ਦੇ ਚਿਹਰੇ ਪੰਥ ਦੇ ਅੱਗੇ ਨੰਗੇ ਕਰ ਦੇਣ ਵੀ ਆਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਉਹਦੇ ਨਾਲ ਖੜੇ ਆ। ਇਹਦਾ ਅਕਾਲ ਤਖਤ ਦਾ ਫਰਜ਼ ਆ। ਸਿਧਾਂਤ ਕਹਿ ਰਿਹਾ ਇਹ ਗੱਲ, ਇਤਿਹਾਸ ਕਹਿ ਰਿਹਾ ਇਹ ਗੱਲ, ਸਾਡੇ ਨਿਯਮ ਕਹਿ ਰਹੇ ਗੱਲ ਵੀ ਉਹਨਾਂ ਨੂੰ ਵੀ ਤਲਬ ਕਰੋ ਜਿਹੜੇ ਉਹਦੇ ਹੱਕ 'ਚ ਹੀ ਖੜ ਗਏ ਆ। ਉਹ ਸਾਡੇ ਪੰਥ ਦੇ, ਸਾਡੇ ਅਕਾਲ ਤਖਤ ਸਾਹਿਬ ਦੇ ਕੀ ਲੱਗਦੇ ਯਾਰ? ਉਹ ਸਾਡੇ ਵੀ ਕੁਝ ਨਹੀਂ ਨਾ। ਹੁਣ ਅਸਤੀਫੇ ਦੇਣ ਵਾਲਿਆਂ ਦੀ ਲੜੀ ਸਿਰਫ ਚੇਅਰਮੈਨੀਆਂ ਤੱਕ ਆ, ਪੰਥ ਵਾਸਤੇ ਕੋਈ ਨਹੀਂ ਅਸਤੀਫਾ ਦੇ ਰਿਹਾ, ਕੋਈ ਸਾਡੇ ਚੰਗੇ ਕਾਰਜਾਂ ਵਾਸਤੇ ਅਸਤੀਫਾ ਨਹੀਂ ਦੇ ਰਿਹਾ। ਸਿਰਫ ਉਹ ਲੋਕ ਆ ਜਿਨ੍ਹਾਂ ਨੂੰ ਅਸੀਂ ਕਹਿ ਦਈਏ ਕਿ ਇਹ ਮਤਲਬ ਉਹਨਾਂ ਦੇ ਚਮਚੇ ਨੇ। ਗੱਲ ਅਕਾਲ ਤਖਤ ਨਾਲ ਆ, ਮੱਥਾ ਉਹਦਾ ਕਿਸੇ ਬੰਦੇ ਨਾਲ ਥੋੜੀ ਆ। ਤੇ ਜੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ ਹੈ ਤੇ ਕੁਲਦੀਪ ਬਰਾੜ ਦੀ ਲਾਈਨ 'ਚ ਹੀ ਖੜ ਰਹੇ ਸਾਰੇ, ਹੋਰ ਇਹਦੇ 'ਚ ਕੀ ਆ? ਹੋਰ ਤਾਂ ਕੁਝ ਨਹੀਂ ਹੈਗਾ ਜੀ ਇਹ। ਇਸ ਕਰਕੇ ਅਸਤੀਫਾ ਦੇਣ ਵਾਲਿਆਂ ਨੂੰ ਸੋਚਣਾ ਚਾਹੀਦਾ, ਅੱਜ ਤੁਹਾਡੀ ਪਰਖ ਦੀ ਘੜੀ ਆ, ਤੁਹਾਡੇ ਵੱਲ ਪੰਥ ਵੇਖ ਰਿਹਾ, ਤੁਹਾਡੇ ਵੱਲ ਕੌਮ ਵੇਖ ਰਹੀ ਆ, ਤੁਹਾਡੇ ਵੱਲ ਤਖਤਾਂ ਦੇ ਜਥੇਦਾਰ ਵੇਖ ਰਹੇ ਆ। ਤੁਸੀਂ ਅਸਤੀਫੇ ਦੇ ਕੇ ਬਹੁਮਤ ਸਾਬਤ ਕਰਕੇ ਸੁਖਬੀਰ ਬਾਦਲ ਦੀ ਅਕਾਲ ਤਖਤ ਸਾਹਿਬ ਤੇ ਦਬਾਅ ਪਾਉਣਾ ਚਾਹੁੰਦੇ ਆ ਕਿ ਅਕਾਲ ਤਖਤ ਨੂੰ ਇਕੱਠ ਦਬਾ ਲੂਗਾ? ਅਕਾਲ ਤਖਤ ਉਹ ਆ ਜਿਹਨੂੰ ਕਦੇ ਅਬਦਾਲੀ ਵਰਗੇ ਦਬਾ ਨਹੀਂ ਸਕੇ, ਜਿਹਨੂੰ ਇੰਦਰਾ ਗਾਂਧੀ ਦਬਾ ਨਹੀਂ ਸਕੀ, ਜਿਹਨੂੰ ਜ਼ਕਰੀਆ ਖਾਨ ਨਹੀਂ ਦਬਾ ਸਕਿਆ। ਉਹਨੂੰ ਇਹ ਅਸਤੀਫੇ, 4 ਅਸਤੀਫੇ ਦੇ ਕੇ ਵੱਧ ਤੋਂ ਵੱਧ 500 ਅਸਤੀਫਾ ਆ ਜਾਊਗਾ ਸੁਖਬੀਰ ਮਗਰ, 2000 ਆ ਜਾਊ, 10,000 ਅਸਤੀਫਾ ਆ ਜਾਊਗਾ, ਲੱਖ ਆ ਜਾਊਗਾ। ਕਿ ਲੱਖ ਬੰਦਾ ਅਕਾਲ ਤਖਤ ਤੇ ਦਬਾ ਲੂਗਾ?
ਅਕਾਲ ਤਖਤ ਦੇ ਸਿਧਾਂਤ ਨੂੰ ਬਦਲ ਦੂਗਾ, ਅਕਾਲ ਤਖਤ ਨੂੰ ਦਬਾ ਲੂਗਾ। ਦੇ ਲਓ ਜਿੰਨੇ ਅਸਤੀਫੇ ਦੇਣੇ, ਤੁਸੀਂ ਵੀ ਨੰਗੇ ਹੋ ਰਹੇ ਨਾਲ। ਪਤਾ ਲੱਗ ਰਿਹਾ ਵੀ ਬਰਗਾੜੀ ਵਿੱਚ ਖਿਲਰੇ ਹੋਏ ਅੰਗਾਂ ਦੇ ਵਿਰੁੱਧ ਚ ਕੌਣ ਆ ਤੇ ਹੱਕ ਚ ਕੌਣ ਆ। ਇਹ ਉਹਨਾਂ ਦੇ ਹੱਕ 'ਚ ਖੜ ਰਿਹਾ ਜਿਨ੍ਹਾਂ ਨੇ ਖਿਲਾਰੇ ਨੇ ਅੰਗ। ਜਦੋਂ ਕਲੀਅਰ ਹੋ ਗਿਆ, ਉਧਰੋਂ ਸੌਦਾ ਸਾਧ ਪਿੱਟੀ ਜਾਂਦਾ ਵੀ ਅਸੀਂ ਤਾਂ ਮਾਫੀ ਮੰਗੀ ਨਹੀਂ। ਕੌਮ ਨਾਲ ਧੋਖੇ ਨਾਲ ਧੋਖਾ, ਧੋਖੇ ਤੇ ਧੋਖਾ, ਧੋਖੇ ਤੇ ਧੋਖਾ ਸੁਖਬੀਰ ਨੇ ਕੀਤਾ। ਤੇ ਧੋਖੇ ਦੇਣ ਵਾਲੇ ਦੇ ਨਾਲ ਖੜੋਗੇ ਤਾਂ ਇਹ ਮੰਨੋ ਕਿ ਤੁਸੀਂ ਵੀ ਧੋਖੇਬਾਜ਼ ਹੋ ਕੌਮ ਦੀ ਨਜ਼ਰੀਆਂ 'ਚ, ਤੁਸੀਂ ਸਾਡੇ ਦੋਸ਼ੀ ਆ। ਖੜ ਜਾਓ ਜਿਹਨੇ ਖੜਨਾ, ਖੜ ਜਾਓ, ਸਾਰੇ ਖੜ ਜਾਓ। ਕੌਮ ਨੂੰ ਕੀ ਫਰਕ ਹੈ? ਤੁਹਾਡੇ ਤਿੰਨ ਰਹਿ ਗਏ, ਦਬਾਅ ਪਾਉਂਦੇ ਤੁਸੀਂ ਕੌਮ ਤੇ, ਤਿੰਨ ਰਹਿ ਗਏ, ਆਉਂਦੀ ਵਾਲੀ ਜ਼ੀਰੋ ਆਊਗੀ। ਤੇ ਕਿਸੇ ਦਾ ਇਹਦੇ 'ਚ ਕਸੂਰ ਕੀ ਆ? ਪਰਮਾਤਮਾ ਦੇ ਕੀਤੀ ਹੋਈ ਅਰਦਾਸ ਪੂਰੀ ਹੁੰਦੀ ਆ। ਫਿਰ ਇਹਨਾਂ ਦੀ ਮਹਾਨ ਬੀਬੀ ਨੇ ਅਰਦਾਸ ਕੀਤੀ, ਇਹਨਾਂ ਦੀ ਮਹਾਨ ਬੀਬੀ ਆ ਹਰਸਿਮਰਤ ਕੌਰ, ਵੀ ਉਹਨਾਂ ਦਾ ਕੱਖ ਨਾ ਰਹੇ, ਤੇ ਫਿਰ ਹੁਣ ਰੋਸ ਕਿਉਂ ਕਰਦੇ ਆ, ਹੁਣ ਨੱਕ ਕਿਉਂ ਰਗੜਦੇ ਆ? ਤੁਸੀਂ ਅਰਦਾਸ ਕੀਤੀ, ਉਹਨੇ ਪੂਰੀ ਕਰ ਲਈ, ਗੱਲ ਖਤਮ ਹੋ ਗਈ। ਫਿਰ ਐਵੇਂ ਰੋਸ ਕਿਉਂ ਕਰ ਰਹੇ ਆ? ਹੁਣ ਸੁਣੀ ਗਈ, ਉਹ ਤਾਂ ਪੰਥ ਨੇ ਵੀ ਕੀਤੀ ਆ।
ਸੁਣੀ ਗਈ ਅਰਦਾਸ?
ਬੀਬੀ ਨੇ ਤਾਂ ਸਮਝਿਆ ਵੀ ਰੱਬ ਹੈ ਨਹੀਂ, ਅਸੀਂ ਪੰਥ ਨੂੰ ਗੁੰਮਰਾਹ ਕਰ ਲਾਂਗੇ। ਪੰਥ ਕਹਿ ਦੂਗੀ ਵੀ ਬਾਦਲ ਕੇ ਸੱਚੇ ਆ। ਅੱਖਾਂ ਦੇ ਨਾਲ ਵੇਖਿਆ ਹੋਇਆ ਸੱਚ ਕਦੇ ਝੂਠ 'ਚ ਨਹੀਂ ਬਦਲਦਾ। 350 ਸਿੱਖਾਂ ਦਾ ਕੀ ਕਸੂਰ ਹੈ ਜਿਹੜੇ ਸੀਏ ਸਟਾਪਾਂ 'ਚ ਕੁੱਟੇ ਗਏ ਆ? ਹਜੇ ਤੱਕ ਬਾਬਾ ਜਵਾਹਰ ਸਿੰਘ ਵਾਲੇ ਦਾ ਤੁਰ ਨਹੀਂ ਸਕਦਾ ਚੱਜ ਨਾਲ। ਉਹਦੇ ਪਰਿਵਾਰ ਤੇ ਅਤਿਆਚਾਰ ਹੋਇਆ, ਉਹਦੇ ਘਰਾਂ ਵਾਲੀ ਤੇ ਅਤਿਆਚਾਰ ਕਰਵਾਇਆ ਇਹਨਾਂ ਨੇ। ਬਾਈ ਉਹ ਗੁਰੂ ਦੀ ਬਾਣੀ ਪੜ੍ਹਨ ਵਾਲਾ ਬਾਬਾ ਗ੍ਰੰਥੀ ਸਿੰਘ ਹੈ, ਸਾਡੀ ਕੌਮ ਦੀ ਸਤਿਕਾਰਤ ਹਸਤੀ ਹੈ। ਤੁਸੀਂ ਉਹਦੇ ਤੇ ਦੋਸ਼ ਲਾ ਕੇ ਸੌਦਾ ਸਾਧ ਨੂੰ, ਇੱਕ ਬਲਾਤਕਾਰੀ ਨੂੰ ਬਚਾ ਰਹੇ, ਤੇ ਫਿਰ ਉਹ ਭੁਗਤੂ ਕੌਣ? ਰੱਬ ਦੀ ਚੱਕੀ ਹੌਲੀ ਚੱਲਦੀ ਆ, ਪੀਂਹਦੀ ਬਹੁਤ ਬਰੀਕ ਆ। ਬਸ ਹੁਣ ਬਰੀਕ ਵੇਖੀ ਚੱਲੋ, ਛਾਨਣੀ 'ਚ ਕੁਛ ਨਹੀਂ ਬਚਣਾ, ਸਾਰਾ ਵਗੂਗਾ ਤਾਂ। ਦਿਲੋਂ ਅਸਤੀਫੇ ਜਿਹਨੇ ਦੇਣੇ ਆ।
ਦੂਸਰਾ ਜਿਹੜਾ ਪ੍ਰਧਾਨ ਥਾਪਿਆ ਜਾਣਾ, ਤੁਹਾਨੂੰ ਲੱਗਦਾ ਵੀ ਉਹ ਨਿਰਪੱਖ ਹੋ ਕੇ ਜਾਂ ਇਹਨਾਂ ਦੇ ਦਬਾਅ ਤੋਂ ਬਾਹਰ ਨਿਕਲ ਕੇ ਪ੍ਰਧਾਨਗੀ ਵਧੀਆ ਸੋਹਣੇ ਢੰਗ ਦੇ ਨਾਲ ਕਰ ਸਕਦਾ ਹੋਵੇਗਾ? ਤੁਹਾਨੂੰ ਲੱਗਦਾ ਵੀ ਮੁੜ ਸ਼੍ਰੋਮਣੀ ਅਕਾਲੀ ਦਲ ਫਿਰ ਉਹਦੇ ਵਿੱਚ ਪਾਰਟੀ ਵਿੱਚ ਸਾਹ ਪੈ ਸਕਦੇ ਆ, ਸੁਰਜੀਤ ਹੋ ਸਕਦੀ ਹੈ ਪਾਰਟੀ, ਫਿਰ ਬੁਲੰਦੀਆਂ ਤੇ ਪਹੁੰਚੇਗੀ ਪਾਰਟੀ?
ਅਕਾਲੀ ਦਲ ਲਫ਼ਜ਼ ਉਸ ਸਿੱਖ ਵਾਸਤੇ ਆ ਜਿਹੜਾ ਸਿੱਖ ਇਕੱਲੇ ਪ੍ਰਮਾਤਮਾ ਨੂੰ ਮੰਨਦਾ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਦਾ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਡੇਰੇ ਤੇ, ਕਿਸੇ ਕਬਰ ਤੇ, ਕਿਸੇ ਮੱਟੀ ਤੇ ਨਹੀਂ ਜਾਂਦਾ, ਜਿਹੜੇ ਅਕਾਲ ਤੋਂ ਪਾਸੇ ਨਹੀਂ, ਅਕਾਲ ਪੁਰਖ ਤੋਂ ਪਾਸੇ ਨਹੀਂ ਜਾਂਦਾ, ਕੇਵਲ ਟੇਕ ਅਕਾਲ ਪੁਰਖ ਤੇ ਰੱਖਦਾ, ਉਹ ਅਕਾਲੀ ਆ।
ਅਕਾਲ ਤੋਂ ਪਾਸੇ ਨਹੀਂ ਹੈ।
ਉਹ ਜ਼ਰੂਰੀ ਨਹੀਂ ਕਿ ਉਹਨਾਂ ਦਾ ਆਗੂ ਬਾਦਲ ਹੋਊਗਾ, ਜ਼ਰੂਰੀ ਆ ਕੋਈ? ਇਹ ਜਿੰਨੇ ਵੀ ਅਕਾਲੀ ਦਲ ਵਾਲੇ ਆ, ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਜਿੰਨੇ ਇਹਨਾਂ ਦੇ ਅੱਜ ਤੱਕ ਰਹੇ ਆ ਵੱਡੇ ਵੱਡੇ ਅਹੁਦਿਆਂ ਤੇ, ਇਹਨਾਂ ਦੇ ਜਿਹੜੇ ਪ੍ਰਧਾਨ ਨੇ, ਮਜੀਠੀਆ ਜੀ ਵੀ ਅਕਾਲੀ ਦਲ ਦੇ ਨੇ, ਬਦਰੰਗੀ ਦਾੜ੍ਹੀ ਕਰੀ ਫਿਰਦਾ, ਉਹਨੂੰ ਕੌਣ ਪੁੱਛੂ ਵੀ ਅਕਾਲੀ ਦਲ ਤਾਂ ਦਾੜ੍ਹੀ ਨਹੀਂ ਰੰਗਦਾ, ਅਕਾਲ ਪੁਰਖ ਦਾ ਪੁਜਾਰੀ ਨੂੰ ਦਾੜ੍ਹੀ ਰੰਗਣੀ ਮਨਾਹੀ ਹੈ, ਕੌਣ ਪੁੱਛੂਗਾ? ਇੱਥੇ ਕੌਣ ਪੁੱਛੂਗਾ ਵੀ ਭਾਈ ਤੁਸੀਂ ਸੌਦਾ ਸਾਹਿਬ ਦੇ ਡੇਰੇ ਜਾ ਕੇ ਤਰਲੇ ਕਰਦੇ ਰਹੇ ਆ।
ਮਜੀਠੀਆ ਦਾੜ੍ਹੀ ਰੰਗਦਾ, ਪਰ ਉਹ ਧਾਰ ਤਾਂ ਸਿੱਧੀ ਚਿੱਟੀ ਜਿਹੀ ਉਦਾਂ ਨਜ਼ਰ ਆਉਂਦੀ ਹੈ। ਜੇ ਤਾਂ ਰੰਗਦੇ ਹੁੰਦੇ ਕਾਲੀ ਪਿਓਰ ਹੁੰਦੀ।
ਉਹਦਾ ਡਿਜ਼ਾਈਨ ਬਣਾਇਆ ਉਹਨੇ।
ਅੱਛਾ,
ਉਹਦਾ ਡਿਜ਼ਾਈਨ ਹੈ, ਉਹਦਾ ਡਿਜ਼ਾਈਨ ਇੱਕ ਉਹਨੇ ਬਣਾਇਆ ਨਹੀਂ, ਕਿਹਦੀ ਦਾੜ੍ਹੀ ਜਾ ਜਾ ਕੇ ਇਦਾਂ ਦਾ ਡਿਜ਼ਾਈਨ ਬਣਿਆ। ਇਸ ਕਰਕੇ ਮਜੀਠੀਆ ਜੀ ਦਾੜ੍ਹੀ ਰੰਗ ਰਹੇ, ਹੁਣ ਤੱਕ ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਕਾਫੀ ਹੁਣ ਹਟ ਗਏ, ਕਾਫੀ ਰੰਗਦੇ ਰਹੇ ਆ। ਅਕਾਲ ਤਖਤ ਸਾਹਿਬਾਂ ਦਾ ਇਹਨਾਂ ਨੂੰ ਆਪਾਂ ਉਹ ਨਹੀਂ ਕਹਿਣਾ, ਦੂਜਾ ਜਿੰਨੇ ਵੀ ਨੇ ਹੈਗੇ ਇਹ, ਕਿ ਆਪਾਂ ਇਹਨਾਂ ਨੂੰ ਜਿੰਨੇ ਵੀ ਬਣੇ ਆ ਵੀ ਇਹ ਗੋਤ ਨਹੀਂ ਲਾ ਸਕਦੇ, ਇਹ ਸਾਰੇ ਦੇ ਸਾਰੇ ਗੋਤ ਲਾ ਰਹੇ ਨੇ। ਇਸ ਕਰਕੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਨਮਾਨ ਆ, ਉਹਨਾਂ ਦੀ ਮਰਿਆਦਾ, ਉਹਨੂੰ ਘਟਾ ਰਹੇ ਨੇ, ਇਹ ਉਹਨਾਂ ਨੂੰ ਘਟਾ ਰਹੇ ਆ। ਤੇ ਇਹ ਅਕਾਲ ਤਖਤ ਸਾਹਿਬ ਤੋਂ, ਮਰਿਆਦਾ ਤੋਂ, ਸਿਧਾਂਤ ਤੋਂ ਕੋਹਾਂ ਦੂਰ ਨੇ। ਅਕਾਲੀ ਲਫ਼ਜ਼ ਸਿਰਫ ਉਸ ਵਾਸਤੇ ਆ ਜਿਹੜਾ ਅਕਾਲ ਤਖਤ ਨੂੰ ਮੰਨ ਰਿਹਾ। ਅਕਾਲੀ ਬਣਨਾ ਤੇ ਅਕਾਲੀ ਅਖਵਾਉਣਾ, ਇਹ ਪੰਥ ਨੂੰ ਪੰਥਕ ਬਣ ਕੇ ਲੁੱਟਣ ਵਾਲੇ ਲੋਕ ਨੇ। ਪੰਥਕ ਜੇ ਅਕਾਲ ਪੁਰਖ ਦੇ ਪੁਜਾਰੀ ਹੁੰਦੇ, ਸੌਦਾ ਸਾਹਿਬ ਦੇ ਡੇਰੇ ਨਾ ਜਾਂਦੇ, ਬਿਆਸ ਵਾਲੇ ਦੇ ਡੇਰੇ ਨਾ ਜਾਂਦੇ, ਇਹ ਨੂਰ ਮਹਿਲੀਏ ਦੇ ਡੇਰੇ ਨਾ ਜਾਂਦੇ। ਜੇ ਅਕਾਲੀ ਹੁੰਦੇ, ਬੀਬਾ ਸੁਰਿੰਦਰ ਕੌਰ ਉਹ ਬਿਆਨ ਨਾ ਦਿੰਦੀ ਮੈਂ ਅਕਾਲ ਤਖਤ ਨੂੰ ਤੇ ਆਸ਼ੂਤੋਸ਼ ਭਈਏ ਨੂੰ ਇੱਕੋ ਜਿਹਾ ਸਤਿਕਾਰ ਦਿੰਦੀ ਆ। ਇਹ ਕਦੇ ਵੀ ਗੱਲਾਂ ਸਾਡੇ ਸਾਹਮਣੇ ਨਾ ਆਉਂਦੀਆਂ। ਇਸ ਕਰਕੇ ਅਕਾਲੀ ਦਲ ਕਦੇ ਖਤਮ ਨਹੀਂ ਹੋ ਸਕਦਾ। ਖਤਮ ਹੋਣਾ ਤੇ ਇੱਕ ਇਹਨਾਂ ਨੇ ਇੱਕ ਪਾਰਟੀ ਖਤਮ ਹੋ ਰਹੀ ਆ, ਕੁਛ ਧੜਾ ਖਤਮ ਹੋ ਰਿਹਾ। ਅਕਾਲੀ ਤਾਂ ਮੈਂ ਵੀ ਆ, ਅਕਾਲੀ ਤੁਸੀਂ ਵੀ ਹੋ, ਮੈਂ ਜਾਣਦਾ ਤੁਹਾਨੂੰ, ਤੇ ਤੁਸੀਂ ਵੀ ਇੱਕ ਰੱਬ ਤੇ ਭਰੋਸਾ ਰੱਖਦੇ ਹੋ। ਇਸ ਕਰਕੇ ਅਕਾਲੀ ਸਿਰਫ ਉਹ ਆ ਜਿਹੜਾ ਪ੍ਰਮਾਤਮਾ ਨੂੰ ਮੰਨਦਾ ਹੈ, ਦੂਜਾ ਨਹੀਂ।
ਬਿਲਕੁਲ। ਪ੍ਰਧਾਨ ਭੂੰਦੜ ਦੀ ਗੱਲਬਾਤ ਆਪਾਂ ਕਰਦੇ, ਬਲਵਿੰਦਰ ਸਿੰਘ ਭੂੰਦੜ ਦੀ ਗੱਲਬਾਤ ਕਰਦੇ ਹਾਂ, ਵੱਡੀ ਜ਼ਿੰਮੇਵਾਰੀ ਮਿਲੀ ਹੈ।
ਜੀ ਹਾਂ,
ਫੇਰ ਕਰਨਗੇ ਲੋਕ ਵੀ ਠੀਕ ਹੈ ਪ੍ਰਧਾਨਗੀ ਮਿਲ ਗਈ ਆ ਜਾਂ ਜ਼ਿੰਮੇਵਾਰੀ ਵੱਡੀ ਹੈ ਉਹਦੇ ਕੋਲ, ਹੁਣ ਕਰੀਏ ਸਪੋਰਟ ਫੁੱਲ ਕਰੀਏ ਪਾਰਟੀ ਨੂੰ, ਕਰੀਏ ਸੁਰਜੀਤ।
ਕੀ ਭੂੰਦੜ ਅਕਾਲੀ ਦਲ ਅਕਾਲੀ ਆ? ਇੱਕ ਪ੍ਰਮਾਤਮਾ ਤੇ ਭਰੋਸਾ ਰੱਖਦਾ, ਕਿ ਡੇਰੇ ਨਹੀਂ ਜਾਂਦਾ, ਕੀ ਅੰਮ੍ਰਿਤਧਾਰੀ ਆ, ਕੀ ਰੱਬ ਨੂੰ ਮੰਨਦਾ? ਉਹ ਤਾਂ ਅਕਾਲੀ ਕਿਵੇਂ ਬਣ ਗਿਆ? ਕੀ 3 ਫੁੱਟੀ ਕਿਰਪਾਨ ਹੈ? ਕੋਈ ਸਿੱਖ ਕੌਮ ਦਾ ਨਿਸ਼ਾਨ ਹੈ? ਕੋਈ ਨਿਤਨੇਮੀ ਹੈ? ਕੀ ਆ? ਕੁਛ ਵੀ ਨਹੀਂ। ਉਹਦਾ ਤਾਂ ਚਿਹਰਾ ਵੀ ਸਿੱਖਾਂ ਵਾਲਾ ਨਹੀਂ। ਜਿੱਦੇ ਪ੍ਰਧਾਨ ਬਣਾਇਆ ਉਹਨੇ ਦਾੜ੍ਹੀ ਖੋਲ੍ਹ ਲਈ, ਪਹਿਲਾਂ ਤਾਂ ਬੰਨ੍ਹਦਾ ਉਹ। ਇਸ ਕਰਕੇ ਭੂੰਦੜ ਆ ਜੇ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕਰਨ ਵਾਲਿਆਂ ਵੱਲੋਂ ਥਾਪਿਆ ਜਾਊਗਾ, ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਰਨੇ ਅੱਜ ਤੱਕ ਹੋਇਆ ਨਹੀਂ ਸੀ, ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲੇ ਨੂੰ ਜਿਹੜਾ ਪਨਾਹ ਦਊਗਾ, ਜਿਹੜਾ ਉਹਦੀ ਹਮਾਇਤ ਕਰੂਗਾ, ਜਿਹੜਾ ਉਹਨੂੰ ਪਰਚੇ ਤੋਂ ਬਚਾਊਗਾ, ਜਿਹੜਾ ਉਹਨੂੰ ਜੇਲ੍ਹ ਤੋਂ ਬਚਾਊਗਾ, ਉਹਨਾਂ ਦਾ ਥਾਪਿਆ ਹੋਇਆ ਕੋਈ ਵੀ ਬੰਦਾ ਪ੍ਰਵਾਨ ਨਹੀਂ ਕੌਮ ਨੂੰ।
ਕੀਤੀ ਸਪੋਰਟ ਰੱਜ ਕੇ ਕੀਤੀ?
ਰੱਜ ਕੇ ਸ਼ਰੇਆਮ ਕੀਤੀ ਹੈ। ਮੀਡੀਆ ਨੇ ਦੱਸਿਆ, ਲੋਕਾਂ ਨੇ ਦੱਸਿਆ, ਆਪ ਦੀਆਂ ਉਹਨਾਂ ਦੀਆਂ ਫੋਟੋ ਵਾਇਰਲ ਹੋ ਰਹੀਆਂ ਉੱਥੋਂ, ਆਪਦਾ ਇਹਨਾਂ ਦੇ ਜਥੇਦਾਰ ਦੱਸ ਰਹੇ ਨੇ, ਆਪਦੇ ਇਹਨਾਂ ਦੇ ਨਾਲ ਰਹੇ ਹੋਏ ਮੰਤਰੀ ਦੱਸ ਰਹੇ ਨੇ। ਉਧਰੋਂ ਉਹ ਬਿਆਨ ਸ਼ਰੇਆਮ ਸਰਸਾ ਡੇਰਾ ਦੇ ਰਿਹਾ ਵਾਰ-ਵਾਰ, ਉਹਨਾਂ ਦੇ ਬੁਲਾਰੇ ਦੇ ਰਹੇ ਵਾਰ-ਵਾਰ ਕਿ ਅਸੀਂ ਤਾਂ ਮਾਫੀ ਮੰਗੀ ਨਹੀਂ, ਨਾ ਗਲਤੀ ਕੀਤੀ ਨਾ ਮਾਫੀ ਮੰਗੀ ਹੈ। ਜਦੋਂ ਨਾ ਮਾਫੀ ਨਹੀਂ ਮੰਗੀ, ਚਿੱਠੀ ਕਿੱਥੋਂ ਆਈ, ਕਿਹਨੇ ਪੰਜਾਬੀ 'ਚ ਕੀਤੀ, ਕਿਹਨੇ ਉਹਦੇ ਸਾਈਨ ਕੀਤੇ? ਸੌਦਾ ਸਾਹਿਬ ਤੇ ਅੱਜ ਵੀ ਆਂਹਦਾ ਮੇਰੇ ਸਾਈਨ ਨਹੀਂ, ਮਿਲਾ ਕੇ ਵੇਖ ਲਓ। ਤੇ ਇਹ ਸਾਰੇ ਦਾ ਸਾਰਾ ਸਿਸਟਮ ਸੀ ਜਿਹੜਾ। ਉਸ ਤੋਂ ਬਾਅਦ ਚਲੋ ਭਾਜਪਾ ਦਾ ਦਬਾਅ ਸਾਡੀਆਂ ਸਰਕਾਰਾਂ ਦੇ ਉੱਤੇ, ਅਸੀਂ ਘੱਟ ਗਿਣਤੀ ਆ, ਕਦੇ ਵੀ ਸਾਨੂੰ ਇਹ ਇਨਸਾਫ ਆ ਜਿਹੜਾ ਨਹੀਂ ਮਿਲ ਸਕਦਾ।
ਜਥੇਦਾਰਾਂ ਦੇ ਤੁਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ ਗੱਲਬਾਤ ਕਰੀਏ, ਤੁਸੀਂ ਕਹਿੰਦੇ ਰਹੇ ਹੋ, ਖੁੱਲ੍ਹ ਕੇ ਕਹਿੰਦੇ ਰਹੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਪਰ ਕੁੰਡਾ ਹੈ, ਇਹਨਾਂ ਵੱਲੋਂ ਥਾਪੇ ਹੋਏ ਜਥੇਦਾਰ ਨੇ। ਹੁਣ ਤੁਸੀਂ ਫੈਸਲੇ ਦੀ ਗੱਲਬਾਤ ਕਰਦੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਹ ਫੈਸਲਾ ਲਿਆ ਗਿਆ, ਆ ਇਹਨਾਂ ਨੂੰ ਤਨਖਾਹੀਏ ਕਰਾਰ ਦਿੱਤਾ ਗਿਆ। ਹੁਣ ਤੁਹਾਨੂੰ ਲੱਗਦਾ ਵੀ ਤੁਹਾਡੀ ਸੰਤੁਸ਼ਟੀ ਹੋ ਗਈ, ਜਥੇਦਾਰ ਫੈਸਲੇ ਨਿਧੜਕ ਹੋ ਕੇ, ਜਥੇਦਾਰ ਫੈਸਲੇ ਵਿਵੇਕਤਾ ਦੇ ਨਾਲ ਹੁਣ ਇਸ ਵਕਤ ਲੈ ਰਹੇ ਨੇ?
ਨਹੀਂ, ਬਿਲਕੁਲ ਨਹੀਂ।
ਹਜੇ ਸੰਤੁਸ਼ਟੀ ਨਹੀਂ।
ਸੰਤੁਸ਼ਟੀ ਇਹਦੇ ਚ ਕਿਹੜੀ ਇਨਕੁਆਰੀ ਦੀ ਲੋੜ ਸੀ, ਕਿਹੜੀ ਪੜਤਾਲ ਦੀ ਲੋੜ ਸੀ, ਕਿਹਦੀ ਲੋੜ ਸੀ? ਇਹ ਤਾਂ ਸਬ ਕਮੇਟੀਆਂ ਬਣਦੀਆਂ, ਅੱਜ ਤੱਕ ਜਿੰਨੀਆਂ ਵੀ ਇਹਨਾਂ ਨੇ ਕਮੇਟੀਆਂ ਬਣਾਈਆਂ, ਕਿਸੇ ਵੀ ਮੁੱਦੇ ਤੇ ਕਿਹੜਾ ਫੈਸਲਾ ਕੀਤਾ? ਠੰਡੇ ਬਸਤੇ ਚ ਪਾਤਾ, ਉਹਨੂੰ ਤਨਖਾਹੀਆ ਕਰਾਰ ਦੇਤਾ, ਤਨਖਾਹੀਆ ਕਰਾਰ ਦੇ ਕੇ ਕੌਮ ਨੂੰ ਭੰਬਲ ਭੂਸੇ 'ਚ ਪਾਤਾ। ਤਨਖਾਹੀਆ ਕਰਾਰ ਦੀ ਇਹਦੇ 'ਚ ਕੀ ਲੋੜ ਸੀ? ਸਿੱਧਾ ਉਹਨੂੰ ਸਿੱਕੋ ਸਾਡੇ ਪੰਥ ਚੋਂ ਬਾਹਰ ਕੱਢੋ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਦੀ ਮਦਦ ਕਰਦਾ, ਪੰਥ ਨੂੰ ਉਹਦੀ ਕੀ ਲੋੜ ਆ ਬਈ? ਉਹ ਤਾਂ ਸਾਡਾ ਦੁਸ਼ਮਣ ਆ, ਤੇ ਦੁਸ਼ਮਣ ਨੂੰ ਅਸੀਂ ਪੰਥ ਦਾ ਠੇਕੇਦਾਰ ਬਣਾ ਕੇ ਰੱਖਾਂਗੇ? ਜਥੇਦਾਰ ਜੇ ਤਾਂ ਸਿਧਾਂਤ ਨੂੰ ਮੰਨਦੇ ਆ ਤੇ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹ ਲੈਣ, ਉਹਦੀ ਜੀਵਨੀ ਪੜ੍ਹ ਲੈਣ ਕਿ ਇਹੋ ਜਿਹੇ ਬੰਦੇ ਜਿਹੜੇ ਸਿੱਖ ਕੌਮ ਦੇ ਵਿਰੋਧੀ ਬੰਦਿਆਂ ਦੇ ਨਾਲ ਖੜਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਨੂੰ ਬਚਾਉਂਦੇ ਨੇ, ਹਜੇ ਵੀ ਪੰਥ ਕਹੂਗਾ ਉਹਨਾਂ ਦੀ ਲੋੜ ਆ ਸਾਨੂੰ? ਸਾਨੂੰ ਤਾਂ ਲੋੜ ਨਹੀਂ। ਸਾਡੇ ਪੰਥ ਵਿੱਚ ਬਹੁਤ ਸਿਆਣੇ ਨੇ, ਬਹੁਤ ਵਿਦਵਾਨ ਨੇ, ਬਹੁਤ ਲੋਕ ਰੱਬ ਨੂੰ ਮੰਨਣ ਵਾਲੇ ਨੇ, ਗਿਣੇ ਹੀ ਨਹੀਂ ਜਾ ਸਕਦੇ, ਨਾਂ ਲਈਏ ਤੇ ਲਿਆ ਹੀ ਨਹੀਂ ਜਾ ਸਕਦਾ। ਪਰ ਮਸਲਾ ਇਹ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲੇ ਸੌਦਾ ਸਾਹਿਬ ਦੇ ਨਾਲ ਖੜੇ ਹੋਣ, ਉਹਦੀ ਮਦਦ ਕੀਤੀ ਹੋਵੇ, ਉਹਨੂੰ ਜੇਲ੍ਹ ਤੋਂ ਬਚਾਇਆ, ਉਹਨੂੰ ਪਰਚੇ ਤੋਂ ਬਚਾਇਆ ਹੋਵੇ। 295 ਦਾ ਕੇਸ ਜਿਹੜਾ ਸਲਾਬਤਪੁਰੇ ਵਾਲਾ ਰਜਿੰਦਰ ਸਿੰਘ ਸਾਬਕਾ ਐਮਸੀ ਨੇ ਕਰਾਇਆ ਸੀ ਬਠਿੰਡੇ ਵਾਲੇ ਨੂੰ, ਚਲਾਨ ਨਾ ਪੇਸ਼ ਕਰਨ ਦਿੱਤਾ ਹੋਵੇ, ਐਮਸੀ ਨੂੰ ਧਮਕੀਆਂ ਦਿੱਤੀਆਂ ਗਈਆਂ ਹੋਣ ਅਕਾਲੀ ਦਲ ਵੱਲੋਂ। ਇਹ ਅਕਾਲੀ ਦਲ ਆ? ਇਹ ਇਹਨਾਂ ਦਾ ਬੰਦਾ ਥਾਪਿਆ ਸੀ, ਕਿਹੜਾ ਪ੍ਰਮਾਣ ਕਰਾਂਗੇ? ਹੁਣ ਜਿਹੜੀ ਜਥੇਦਾਰਾਂ ਦੀ ਗੱਲ ਆ, ਉਹਨਾਂ ਦੀ ਸੰਤੁਸ਼ਟੀ ਦੀ ਗੱਲ ਆ, ਉਹਨਾਂ ਦੀ ਗੱਲ ਕਰੀਏ, ਕਿ ਅੱਜ ਤੋਂ ਪਹਿਲਾਂ ਇਹ ਮੰਨਿਆ ਜਾ ਸਕਦਾ ਜਥੇਦਾਰਾਂ ਨੂੰ, ਉਹ ਕਹਿੰਦੇ ਭਾਜਪਾ ਦੇ ਆ, ਜੁਰਤ ਨਾਲ ਦੇ ਸਕਦੇ ਬਿਆਨ ਵੀ ਸੁਖਬੀਰ ਬਾਦਲ ਕਹਿੰਦਾ ਜਾਂ ਉਹਦੇ ਚੇਲੇ ਕਹਿੰਦੇ ਆ ਭਾਜਪਾ ਦੇ ਜਥੇਦਾਰ ਨੇ, ਦੇ ਸਕਦੇ ਜੁਰਤ ਨਾਲ ਬਿਆਨ ਵੀ ਅਸੀਂ ਨਹੀਂ ਭਾਜਪਾ ਦੇ? ਕਿਉਂਕਿ ਸੁਖਬੀਰ ਨੂੰ ਜਵਾਬ ਦੇਣ ਜੋਗੇ ਹੀ ਨਹੀਂ ਹੈ, ਉਹਨਾਂ ਦੇ ਬਣਾਏ ਹੋਏ ਆ। ਕੀ ਸ਼੍ਰੋਮਣੀ ਕਮੇਟੀ ਅੱਜ ਸੁਖਬੀਰ ਬਾਦਲ ਨਾਲ ਸਲਾਹ ਨਹੀਂ ਕਰਦੀ? ਸੁਖਬੀਰ ਬਾਦਲ ਤਨਖਾਹੀਆ ਕਰਾਰ ਆ। ਕੀ ਸ਼੍ਰੋਮਣੀ ਕਮੇਟੀ ਦੇ ਸਾਰੇ ਦੇ ਸਾਰੇ ਮੈਂਬਰ ਸੁਖਬੀਰ ਬਾਦਲ ਦੇ ਵਿਰੁੱਧ ਅਕਾਲ ਤਖਤ ਸਾਹਿਬ ਦੇ ਹੱਕ 'ਚ ਇੱਕ ਵੀ ਸ਼੍ਰੋਮਣੀ ਕਮੇਟੀ ਮੈਂਬਰ ਨੇ ਬਿਆਨ ਦਿੱਤਾ ਹੋਵੇ, ਪ੍ਰਧਾਨ ਨੇ ਬਿਆਨ ਦਿੱਤਾ ਹੋਵੇ, ਮੈਨੂੰ ਦੱਸੋ। ਸੁਖਬੀਰ ਬਾਦਲ ਦੇ ਵਿਰੁੱਧ ਇੱਕ ਵੀ ਸ਼੍ਰੋਮਣੀ ਕਮੇਟੀ ਮੈਂਬਰ, ਅਕਾਲ ਤਖਤ ਦਾ ਜਥੇਦਾਰ ਜਾਂ ਮੰਨ ਲਓ ਕਿ ਜਿੰਨੇ ਬਾਬੇ ਨੇ, ਜਿੰਨੇ ਬਾਬੇ, ਕੋਈ ਵੀ ਸੁਖਬੀਰ ਵਿਰੁੱਧ ਬੋਲਿਆ ਵੀ ਇਹਨੂੰ ਤਨਖਾਹੀਆ ਕਰਾਰ ਦਿੱਤਾ, ਤੁਸੀਂ ਕੌਣ ਆ ਹੱਕ 'ਚ ਖੜਨ ਵਾਲੇ? ਇਹ ਅੱਜ ਫਰਜ਼ ਸੀਗਾ ਜੇ ਸਾਡੀ ਜਿਹੜੀ ਉਹ
ਬਾਬੇ ਕਿਉਂ ਨਹੀਂ ਬੋਲੇ, ਕਾਰਨ ਕੀ ਹੈ? ਬਾਬੇ ਤਾਂ ਨਿਰਪੱਖਤਾ ਦੇ ਨਾਲ ਆਪਦਾ ਕੰਮ ਕਾਰ ਕਰਦੇ ਆ, ਠੀਕ ਹੈ, ਕਹਿੰਦੇ ਸੰਗਤ ਜੋੜ ਰਹੇ ਗੁਰੂ ਘਰਾਂ ਦੇ ਨਾਲ, ਉਹ ਕਿਉਂ ਰਾਜਨੀਤੀ ਦੇ ਵਿੱਚ ਐਂਟਰੀ ਮਾਰਨ, ਕਿਉਂ ਕਹਿਣ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ?
ਜੇ ਨਿਰਪੱਖਤਾ ਦੇ ਨਾਲ ਕਰਦੇ ਆ ਤੇ ਅਕਾਲ ਤਖਤ ਦੀ ਮਰਯਾਦਾ ਨੂੰ ਕਿਉਂ ਨਹੀਂ ਪ੍ਰਮਾਣ ਕਰਦੇ? ਅਕਾਲ ਤਖਤ ਇੱਕ ਕਹਿ ਦੇਣਾ ਕਿ ਮੈਂ ਸੁਖਬੀਰ ਬਾਦਲ ਦੇ ਨਾਲ ਖੜਾ ਹਾਂ, ਅਕਾਲ ਤਖਤ ਸਾਹਿਬ ਦੇ ਉੱਤੇ ਕਾਰਵਾਈ ਕਰਕੇ ਵਿਖਾਵੇ, ਇਹਨੂੰ ਲਾਹ ਕੇ ਵਿਖਾਵੇ, ਇਹਨੂੰ ਸੇਕ ਕੇ ਵਿਖਾਵੇ। ਇੱਕ ਕਹਿ ਦੇਣਾ ਅਕਾਲ ਤਖਤ ਸਾਹਿਬ ਦੀ ਮੈਂ ਮਰਯਾਦਾ ਨਹੀਂ ਮੰਨਦਾ, ਮੇਰੇ ਤੇ ਮਰਯਾਦਾ ਲਾਗੂ ਕਰਾ ਦੇਵੇ, ਦੋਨਾਂ 'ਚ ਕੀ ਫਰਕ ਆ? ਇੱਕ ਹੀ ਨੇ ਦੋਨੇ, ਕੀ ਫਰਕ ਆ ਦੋਨਾਂ 'ਚ? ਤੇ ਅੱਜ ਤਖਤਾਂ ਦੇ ਜਥੇਦਾਰ ਵੀ ਕਹਿੰਦੇ ਆ ਸੰਪਰਦਾ ਤੋਂ ਤਨਖਾਹ ਲਵਾਂਗੇ। ਕਿਹੜੀਆਂ ਤੋਂ? ਜਿਹੜੀਆਂ ਨਿਸ਼ਾਨ ਸਾਹਿਬ ਹੀ ਨਹੀਂ ਲਾਉਂਦੀਆਂ ਉਹਨਾਂ ਤੋਂ। ਜਿਹੜੀਆਂ ਸੰਪਰਦਾ ਅਕਾਲ ਤਖਤ ਦੀ ਮਰਯਾਦਾ ਨੂੰ ਟਿੱਚਰਾਂ ਕਰਦੀਆਂ, ਜਿਹੜੀਆਂ ਸੰਪਰਦਾ ਅਕਾਲ ਤਖਤ ਸਾਹਿਬ ਦੀ ਮਰਯਾਦਾ ਨਹੀਂ ਮੰਨਦੇ, ਉਹਨਾਂ ਤੋਂ ਸਲਾਹ ਲੈਣਗੇ। ਜੇ ਉਹਨਾਂ ਤੋਂ ਹੀ ਸਲਾਹ ਲੈਣੀ ਆ, ਉਹਨਾਂ ਤੋਂ ਹੀ ਸਲਾਹ ਲੈਣੀ ਆ, ਤੇ ਫਿਰ ਤੁਹਾਨੂੰ ਜਥੇਦਾਰ ਕਾਹਦੇ ਵਾਸਤੇ ਬਣਾਇਆ? ਪੰਜ ਸਿੰਘ ਸਲਾਹ ਕਿਸੇ ਦੀ ਨਹੀਂ, ਪੰਜ ਸਿੰਘ ਸਾਹਿਬਾਨ ਜੋ ਮਸਲਾ ਕਰਦੇ ਆ। ਪੰਜ ਪਿਆਰੇ ਪੰਥ ਦੇ ਵਿੱਚੋਂ ਉਹਦੇ ਨੌਕਰੀ ਤੋਂ ਖਾਰਜ ਕੀਤੇ ਜਾਂਦੇ ਆ ਸ਼੍ਰੋਮਣੀ ਕਮੇਟੀ ਤੋਂ, ਉਦੋਂ ਕਿਉਂ ਨਹੀਂ ਬੋਲੇ? ਪੰਜ ਪਿਆਰਿਆਂ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤਲਬ ਕਰ ਲਿਆ, ਅਤੇ ਤੁਸੀਂ ਕੌਣ ਹੈ? ਸੁਖਬੀਰ ਕਹਿੰਦੇ ਕੱਢ ਕੇ ਉਹ ਮਾਰੇ, ਤੁਸੀਂ ਕੌਣ? ਪੰਜ ਪਿਆਰਿਆਂ ਨੂੰ ਵੀ ਇਹਨਾਂ ਟੱਚ ਸਮਝਿਆ, ਅਕਾਲ ਤਖਤ ਨੂੰ ਵੀ ਟੱਚ ਸਮਝਿਆ, ਅਕਾਲ ਤਖਤ ਦੀ ਇੱਕ ਵੀ ਮਰਿਆਦਾ ਨਹੀਂ ਮੰਨਦੀ ਇਹ। ਇਸ ਕਰਕੇ ਅੱਜ ਸਾਨੂੰ ਬਿਲਕੁਲ ਹੀ ਭਰੋਸਾ ਨਹੀਂਗਾ, ਇਹਨੂੰ ਤੁਰੰਤ ਪੰਥ ਦੇ ਵਿੱਚੋਂ ਇਹਦਾ ਹੱਕ ਬਣਦਾ। ਮੇਰੀ ਇਹ ਨਹੀਂ ਕਿ ਵੱਟ ਦਾ ਰੌਲਾ ਸੁਖਬੀਰ ਨਾਲ, ਨਾ ਮੈਨੂੰ ਉਹਦੇ ਮੁੱਖ ਮੰਤਰੀ ਹੋਣ ਦਾ ਫਾਇਦਾ ਹੈ ਤੇ ਨਾ ਮੈਨੂੰ ਉਹਦੇ ਗਏ ਦਾ ਨੁਕਸਾਨ ਹੈ, ਕਿਉਂਕਿ ਜੋ ਕਰਦਾ ਸੀ ਉਹ ਭਗਵੰਤ ਮਾਨ ਕਰਦਾ, ਉਹੀ ਚੰਨੀ ਨੇ ਕਰਨਾ। ਇੱਥੇ ਤਾਂ ਜਿਹੜਾ ਆਇਆ ਸੋ ਉਹੀ ਆਉਣਾ, ਨਾ ਇਹਨੇ ਪੰਥ ਦਾ ਕੋਈ ਸਵਾਰਿਆ, ਨਾ ਭਗਵੰਤ ਮਾਨ ਨੇ ਸਵਾਰਿਆ। ਅਸੀਂ ਤੇ ਗੱਲ ਪੰਥ ਦੀ ਕਰਦੇ ਆ ਨਾ।
ਤੁਸੀਂ ਬਾਬਿਆਂ ਦੀ ਗੱਲ ਕੀਤੀ, ਤੁਸੀਂ ਸੰਤ ਸਮਾਜ ਦੀ ਗੱਲਬਾਤ ਕੀਤੀ, ਸੰਤ ਸਮਾਜ ਦੇ ਪ੍ਰਧਾਨ ਨੇ ਬਾਬਾ ਹਰਨਾਮ ਸਿੰਘ ਜੀ ਧੂਮਾ, ਤੁਸੀਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇੱਕ ਗੱਲਬਾਤ ਹੀ ਹੈ ਸੁਖਬੀਰ ਸਿੰਘ ਬਾਦਲ ਤੇ ਬਾਬਿਆਂ ਦੀ। ਇਹ ਸੰਤ ਸਮਾਜ ਦੇ ਪ੍ਰਧਾਨ ਬਾਬਾ ਹਰਨਾਮ ਸਿੰਘ ਜੀ ਧੂਮਾ, ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਸਪੋਰਟ ਕਰ ਦਿੱਤੀ ਹੈ। ਹੁਣ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਵੀ ਸਾਡੀ ਐਂਟੀ ਪਾਰਟੀ ਹੀ, ਸਾਡਾ ਸਾਥ ਬਿਲਕੁਲ ਨਹੀਂ, ਬੇਸ਼ੱਕ ਕਹਿੰਦੇ ਰਹੇ ਨੇ ਸਾਡੇ 9 ਮਾਸ ਦਾ ਰਿਸ਼ਤਾ, ਪਰ 9 ਮਾਸ ਦਾ ਰਿਸ਼ਤਾ ਹੁਣ ਅੱਡ ਅੱਡ ਹੋ ਗਿਆ। ਹੁਣ ਅਸੀਂ ਆਪਣੀ ਪਾਰਟੀ ਦਾ ਕੰਮ ਕਰਦੇ ਹਾਂ, ਆਪਣੀ ਦਾ ਕਰਦੇ ਹਾਂ, ਪਰ ਸੰਤ ਸਮਾਜ ਦੇ ਪ੍ਰਧਾਨ ਹੁਣ ਦੂਸਰੇ ਪਾਸੇ ਭੁਗਤ ਗਏ ਨੇ।
ਬਾਦਲਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਭੁਗਤੇ।
ਆਪ ਗਏ ਨਹੀਂ, ਉਹਨੂੰ ਅੱਗੇ ਕਰਤਾ। ਉਹੀ ਆ ਹਰਨਾਮ ਸਿੰਘ ਜੀ ਧੁੰਮਾ ਜਿਹੜੇ ਕਹਿ ਰਹੇ ਸੀ ਇਹਨਾਂ ਵਰਗਾ ਪੰਥ ਨੂੰ ਸੁਹਿਰਦ ਆਗੂ ਨਹੀਂ ਮਿਲਣਾ, ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਕਿ ਬਾਦਲ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਬ ਰੱਖੇ। ਜਿਹੜਾ ਬਾਦਲ ਪਰਿਵਾਰ ਵਾਸਤੇ ਚੜ੍ਹਦੀ ਕਲਾ ਦੀਆਂ ਲੋਕਾਂ ਤੋਂ, ਸੰਗਤਾਂ ਤੋਂ ਅਰਦਾਸਾਂ ਕਰਵਾਉਂਦਾ, ਕਿ ਬਾਦਲ ਖਾਨ ਦੀ ਮਰਜ਼ੀ ਤੋਂ ਬਿਨਾਂ ਸਪੋਰਟ ਕਰਤੀ ਉਹਨੇ ਭਾਜਪਾ ਦੀ? ਕੀ ਫੇਰ ਉਹਨੂੰ ਅੱਜ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ ਹੋਇਆ, ਕਿ ਬਾਬੇ ਧੁੰਮੇ ਦਾ ਇੱਕ ਵੀ ਬਿਆਨ ਆਇਆ ਵੀ ਇਹਨੂੰ ਭਾਈ ਸਜ਼ਾ ਦਿਓ, ਇਹਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਆ? ਕੀ ਬਰਗਾੜੀ ਕਾਂਡ ਤੋਂ ਬਾਅਦ, ਸੌਦਾ ਸਾਧ ਦੀ ਮਦਦ ਕਰਨ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ ਬਾਦਲਾਂ ਦੇ ਨਾਲ ਨਹੀਂ ਬੈਠਾ? ਉਹਨਾਂ ਦੀ ਗੱਲ ਨਹੀਂ ਕੀਤੀ? ਉਹਨਾਂ ਨਾਲ ਮੀਟਿੰਗਾਂ ਨਹੀਂ ਹੁੰਦੀਆਂ? ਹਰ ਗੱਲ ਹੀ ਬਾਦਲਾਂ ਨਾਲ ਹੁੰਦੀ ਉਹਨਾਂ ਦੀ। ਇਸ ਕਰਕੇ ਸਾਨੂੰ ਸਿਰਫ ਤੇ ਸਿਰਫ ਜੇ ਭਰੋਸਾ ਤੇ ਅਕਾਲ ਪੁਰਖ ਤੇ ਆ। ਇਹ ਉਹ ਲੋਕ ਨੇ ਵੀ ਕਬਜ਼ਾ ਸਾਡੇ ਤੇ, ਖਾਣਾ ਸਾਡਾ ਪੰਥ ਦਾ, ਤੇ ਗੱਲਾਂ ਆਰਐਸਐਸ ਦੀਆਂ, ਗੱਲਾਂ ਬਾਦਲਾਂ ਦੀਆਂ। ਭਾਜਪਾ ਨੇ ਕੀ ਕੀਤਾ ਕੌਮ ਵਾਸਤੇ ਅੱਜ ਵੀ? ਕੁਛ ਵੀ ਨਹੀਂ। ਉੱਥੇ ਜੇ ਭਾਜਪਾ ਦੀ ਮਦਦ ਕਰਦੇ, ਹੁਣ ਤਾਂ ਕੋਈ ਲਫ਼ਜ਼ ਹੀ ਨਹੀਂ ਜਿਹੜੇ ਮੈਂ ਬੋਲ ਦੇਵਾਂ, ਮਿਲਦੇ ਹੀ ਨਹੀਂ ਵੀ ਹੁਣ ਇਹਨਾਂ ਨੂੰ ਇਦੋਂ ਥੱਲੇ ਕੀ ਕਹਿ ਦਈਏ। ਮੈਂ ਆਹਨਾ ਵੀ ਅੱਜ ਜੇ ਸਿੱਖ ਨੂੰ ਮਿਹਣਾ ਮਾਰਨਾ ਹੋਵੇ ਤੇ ਸਿੱਧਾ ਮਾਰ ਦਿਓ, ਤੂੰ ਤਾਂ ਭਾਜਪਾ ਦਾ। ਇਦੋਂ ਅੱਗੇ ਗੱਲ ਹੀ ਨਹੀਂ ਰਹਿ ਜਾਂਦੀ ਕੋਈ, ਕਿਉਂਕਿ ਭਾਜਪਾ ਉਹ ਆ ਜਿਹਨੇ ਸਾਡੇ ਸਿੱਖਾਂ ਨੂੰ ਨਿਚੋੜਿਆ। ਭਾਜਪਾ ਉਹ ਆ ਜਿਹੜੇ ਅੱਜ ਸਾਡੇ ਅੰਮ੍ਰਿਤ ਦੀ ਗੱਲ ਕਰਨ ਵਾਲੇ, ਬਾਣੀ ਦੀ ਗੱਲ ਕਰਨ ਵਾਲੇ, ਸਿੱਖੀ ਦੀ ਗੱਲ ਕਰਨ ਵਾਲੇ, ਜਿਹੜੇ ਸਾਡੇ ਨੌਜਵਾਨਾਂ ਨੂੰ ਨਸ਼ੇ ਛਡਾਉਣ ਦੀ ਗੱਲ ਕਰਦੇ, ਉਹ ਡਿਬਰੂਗੜ੍ਹ 'ਚ ਬੈਠਾ, ਕੀ ਕਸੂਰ ਆ? NSA ਕਾਹਦੇ ਤੇ ਲੱਗ ਗਈ? ਕੀ ਉਹਨੇ ਕਿਹੜਾ ਦੇਸ਼ ਵਿਰੋਧੀ, ਉਹਨੇ ਕੋਈ ਬੰਦਾ ਮਾਰਿਆ? ਦੇਸ਼ ਦੇ ਦੇਸ਼ ਭਗਤ ਮਾਰਤਾ ਉਹਨੇ ਵੀ ਆਹ ਵੱਡਾ ਦੇਸ਼ ਭਗਤ ਸੀ, ਉਹਨੂੰ ਮਾਰਤਾ। ਕੀ ਕਤਲ ਕੀਤਾ ਉਹਨੇ? ਕੀ ਉਹਨੇ ਕਿਸੇ ਤੋਂ ਜਜ਼ੀਆ ਲਿਆ? ਕੋਈ ਹੈ ਕੋਈ ਗੁਨਾਹ? ਤੇ ਜੇ ਉਹਦਾ ਗੁਨਾਹ 23-24 ਦਾ ਕੇਸ ਸੀ ਇੱਕ, ਉਹਨੂੰ ਜੇ ਦਾਖਲ ਉਹ ਕਰਾਉਣ ਵਾਸਤੇ ਚਲਾ ਗਿਆ ਵੀ ਝੂਠਾ ਪਾਇਆ, ਉਹਨੂੰ ਚੱਕ ਕੇ ਡਿਬਰੂਗੜ੍ਹ ਠੋਕਤਾ। ਕੌਣ ਆ ਇਹ? ਇਸ ਕਰਕੇ ਸਾਰੀ ਭਾਜਪਾ, ਸੁਖਬੀਰ, ਆਪ, ਸਾਰੇ ਦੇ ਸਾਰੇ ਇੱਕੋ ਹੀ ਜੁੰਡਲੀ, ਇਹਨਾਂ 'ਚ ਕੋਈ ਫਰਕ ਨਹੀਂ।
ਅਖੀਰ ਤੇ ਆਉਣ ਵਾਲਾ ਸਮਾਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ?
ਦੇਖੋ, ਜਿਹੜੀ ਗੱਲ ਅਕਾਲੀ ਦਲ ਦੀ ਵਾਰ-ਵਾਰ ਆ ਰਹੀ ਹੈ ਨਾ, ਅਕਾਲੀ ਦਲ ਤੇ ਕਦੇ ਨਹੀਂ ਜਾ ਸਕਦਾ। ਅਕਾਲੀ ਦਲ ਤੇ ਹੈ ਹੀ ਉਹ ਜਿਹੜੇ ਅਕਾਲ ਪੁਰਖ ਨੂੰ ਮੰਨਦੇ ਨੇ, ਤੇ ਜਿਹੜਾ ਅਕਾਲ ਪੁਰਖ ਨੂੰ ਮੰਨਦਾ, ਉਹਦੀ ਸੋਚ ਅਕਾਲ ਪੁਰਖ ਨਾਲ ਜੁੜੀ ਹੋਈ, ਉਹਨੂੰ ਸੋਚ ਨੂੰ ਕਿਹੜਾ ਦਬਾ ਦੂਗਾ ਯਾਰ? ਉਹਨੂੰ ਬਾਦਲ ਦਬਾਉਂਦੇ ਦਬਾਉਂਦੇ ਮਰ ਚੱਲੇ ਆ, ਅਕਾਲੀ ਵੀ ਬਣੇ ਰਹੇ, ਅਕਾਲੀ ਦੀ ਸੋਚ ਨੂੰ ਵੀ ਦਬਾਉਂਦੇ ਰਹੇ।
ਪਰ
ਵੇਖੋ, ਸੁਣੋ ਵੀ ਬਾਦਲ ਅਕਾਲੀ ਅਖਵਾਉਂਦੇ ਰਹੇ, ਅਕਾਲੀ ਦੀ ਸੋਚ ਨੂੰ ਦਬਾਉਂਦੇ ਰਹੇ ਆ। ਜੇ ਅਕਾਲੀ ਦੀ ਸੋਚ ਨੂੰ ਨਾ ਦਬਾਉਂਦੇ ਤੇ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਕਿਉਂ ਸ਼ਹੀਦ ਕੀਤੇ? ਕਮਲਜੀਤ ਸਿੰਘ ਕਿਉਂ ਸ਼ਹੀਦ ਕੀਤਾ? ਜਸਪਾਲ ਚੌੜ ਸਿੱਧਵਾਂ ਕਿਉਂ ਸ਼ਹੀਦ ਕੀਤਾ? ਦਰਸ਼ਨ ਸਿੰਘ ਲੁਹਾਰਾ ਕਿਉਂ ਸ਼ਹੀਦ ਕੀਤਾ? ਦਰਸ਼ਨ ਸਿੰਘ ਲੁਹਾਰਾ ਵੀ ਇਹਨਾਂ ਦੀ ਪੁਲਿਸ ਨੇ ਸ਼ਹੀਦ ਕੀਤਾ, ਆਸ਼ੂਤੋਸ਼ ਦੀ ਮਦਦ ਕੀਤੀ। ਜੇ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸੌਦਾ ਸਾਧ ਦੀ ਮਦਦ ਕੀਤੀ, ਕਮਲਜੀਤ ਸ਼ਹੀਦ ਕੀਤਾ, ਸੌਦਾ ਸਾਧ ਦੇ ਪੱਖ ਚ ਆ ਕੇ ਸ਼ਹੀਦ ਕੀਤਾ। ਹੁਣ ਇਹ ਤਾਂ ਅਕਾਲੀ ਸੋਚ ਨੂੰ ਦਬਾਉਂਦੇ ਰਹੇ ਆ, ਅਕਾਲੀਆਂ ਦੇ ਨਾਂ ਤੇ ਹੀ ਅਕਾਲੀ ਸੋਚ ਦਬਾਉਂਦੇ ਰਹੇ ਆ। ਅਸੀਂ ਅਕਾਲੀ ਆ, ਸਾਡੀ ਸੋਚ ਨੂੰ ਦਬਾਇਆ ਜਾ ਰਿਹਾ, ਅਕਾਲ ਤਖਤ ਦਾ ਕੁੰਡਾ ਸਾਡੇ ਤੇ ਖੜਕਾਇਆ ਜਾਂਦਾ ਹੈ। ਜੇ ਕੋਈ ਗੱਲ ਕਰਦਾ, ਅਕਾਲ ਤਖਤ ਦੇ ਹੱਕ ਦੀ ਵੀ ਗੱਲ ਕਰਦਾ ਹੈ, ਉਹਨੂੰ ਵੀ ਦਬਾਇਆ ਜਾਂਦਾ ਹੈ। ਇਹ ਜਿੰਨੇ ਅਕਾਲ ਤਖਤ ਜਥੇਦਾਰ ਆ, ਇਹ ਸਾਰੇ ਦੇ ਸਾਰੇ ਬਾਦਲਾਂ ਦੇ ਨੇ। ਇਹ ਸ਼ਰੇਆਮ ਆ। ਇਹ ਬਾਰ-ਬਾਰ ਆਪਾਂ ਕਹੀਏ ਇਹ ਬਾਦਲਾਂ ਦੇ, ਉਹ ਕਿਹੜਾ ਬੰਦਾ ਜਿਹਨੂੰ ਪਤਾ ਨਹੀਂ ਕਿ ਬਾਦਲਾਂ ਦੇ ਆ? ਤੇ ਜੇ ਬਾਦਲਾਂ ਦੇ ਆ ਤੇ ਬਾਦਲਾਂ ਦੇ ਵਿਰੁੱਧ ਫੈਸਲਾ ਲੈਣ ਦੀ ਜੁਰਤ ਕਦੇ ਵੀ ਨਹੀਂ ਕਰਨਗੇ, ਕਦੇ ਵੀ। 40 ਦਿਨ ਦੀ ਸੇਵਾ ਲਾਉਣਗੇ, ਚਾਹੇ ਭਾਂਡੇ ਮਜਾ ਲੈਣ, ਚਾਹੇ ਨਿਤਨੇਮ ਕਰਾ ਲੈਣ, ਤੇ ਝਾੜੂ ਲਵਾ ਲੈਣ। ਇਹ ਤੋਂ ਇਲਾਵਾ 40 ਦਿਨਾਂ ਤੋਂ ਬਾਅਦ ਉਹਨੂੰ ਸਰਟੀਫਿਕੇਟ ਬੜਾ ਸੋਹਣਾ ਜਿਹਾ ਮਿਲ ਜਾਣਾ ਕਿ ਹੁਣ ਇਹ ਪੰਥਕ ਆ, ਹੁਣ ਇਹਨੇ ਭੁੱਲ ਬਖਸ਼ਾ ਲਈ ਆ, ਹੁਣ ਇਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਆਹ ਜਥੇਦਾਰ ਜਿਨ੍ਹਾਂ ਨੇ ਤਨਖਾਹੀਆ ਕਰਾਰ ਦਿੱਤਾ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ, ਜਿਹਦੇ ਬਾਦਲਾਂ ਨੂੰ ਵੋਟਾਂ ਨਹੀਂ ਪਈਆਂ, ਉਹਦੇ ਰੋਂਦਾ ਸੀ ਆਂਹਦਾ ਪੰਥ ਹਾਰ ਗਿਆ। ਤੇ ਅੱਜ ਉਸੇ ਪੰਥ ਨੂੰ ਆਪ ਹੀ ਇਹ ਤਨਖਾਹੀਆ ਕਰਾਰ ਦਿੱਤਾ। ਕਿਹੜੀ ਸਿਆਸਤ ਖੇਡ ਰਹੇ ਕੌਮ ਨਾਲ, ਕੌਮ ਨੂੰ ਕਿੱਥੇ ਗੁੰਮਰਾਹ ਕਰ ਰਹੇ ਆ, ਸਾਨੂੰ ਵੇਖਣਾ ਪਵੇਗਾ। ਉਸ ਦਿਨ ਪੰਥ ਹਾਰ ਰਿਹਾ, ਹੁਣ ਉਸੇ ਪੰਥ ਨੂੰ ਆਪ ਤਲਬ ਕਰ ਰਹੇ ਆ। ਇਹ ਤਾਂ ਸਾਰੇ ਕਾਂਡ ਉਦੋਂ ਪਹਿਲਾਂ ਦੇ ਹੋਏ ਵੇ ਆ। ਬਰਗਾੜੀ ਕਾਂਡ ਪਹਿਲਾਂ ਦਾ, ਸੁਨਾਮ ਕਾਂਡ ਪਹਿਲਾਂ ਦਾ, ਲੁਧਿਆਣਾ ਕਾਂਡ ਪਹਿਲਾਂ ਦਾ, ਗੁਰਦਾਸਪੁਰ ਕਾਂਡ ਪਹਿਲਾਂ ਦਾ, ਸਾਡੇ ਉਹ ਨੌਜਵਾਨ ਜੇਲ੍ਹਾਂ ਵਿੱਚ ਜਿਹੜੇ ਫੜੇ ਹੋਏ ਪਹਿਲਾਂ ਦੇ ਨੇ।
ਬਿਲਕੁਲ। ਬਿਲਕੁਲ।
ਇਹ ਤਾਂ ਸਾਰੇ ਕਾਂਡ ਹੀ ਪਹਿਲਾਂ ਦੇ ਆ। ਫਿਰ ਉਦੋਂ ਪੰਥ ਕਿਵੇਂ ਸੀ ਤੇ ਹੁਣ ਇਹ ਪੰਥ ਤਨਖਾਹੀਆ ਕਿਵੇਂ ਆ? ਜਥੇਦਾਰਾਂ ਤੇ ਵੀ ਸਵਾਲ ਉੱਠਦੇ ਆ।
ਬਿਲਕੁਲ। ਦਿਲ ਦੀਆਂ ਗਹਿਰਾਈਆਂ ਤੋਂ ਭਾਈ ਗੁਰਭਗਤ ਸਿੰਘ ਜੀ ਤੁਹਾਡਾ ਧੰਨਵਾਦ, ਤੁਸੀਂ ਆ ਕੇ ਗੱਲਬਾਤ ਚੈਨਲ ਤੇ ਆਪਣੀ ਰੱਖੀ ਹੈ, ਪੱਖ ਰੱਖਿਆ ਤੇ ਬੜੇ ਸੋਹਣੇ ਢੰਗ ਤੇ ਸੋਹਣੇ ਤਰੀਕੇ ਦੇ ਨਾਲ ਵੀਰ ਹੁਣਾਂ ਨੇ ਗੱਲਬਾਤ ਸੰਗਤ ਜੀ ਕੀਤੀ ਹੈ। ਹਜੇ ਵੇਖੋ ਆਉਣ ਵਾਲੇ ਸਮੇਂ ਦੇ ਅੰਦਰ ਕੀ ਕੁਝ ਸਾਹਮਣੇ ਆਉਂਦਾ, ਕਿਉਂਕਿ ਇਹ ਜਿਹੜਾ ਸਿਸਟਮ ਚੱਲ ਰਿਹਾ, ਜੋ ਅਸੀਂ ਕੁਝ ਦੇਖ ਰਹੇ ਹਾਂ, ਕਿਤੇ ਤਨਖਾਹੀਆ ਕਰਾਰ ਸੁਖਬੀਰ ਸਿੰਘ ਬਾਦਲ ਨੂੰ, ਕਿਤੇ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ, ਮੰਤਰੀ ਸ਼ੰਤਰੀ ਜਿਨ੍ਹਾਂ ਕੋਲ ਚੇਅਰਮੈਨੀਆਂ ਸੀ, ਉਹ ਦੇ ਰਹੇ ਨੇ, ਆਪੋ ਆਪਣੇ ਅਸਤੀਫੇ ਦੇ ਰਹੇ ਨੇ। ਇਹਦੇ ਪਿੱਛੇ ਕਹਾਣੀ, ਲੋਕ ਇਹ ਗੱਲ ਕਰਦੇ ਆ ਵੀ ਕਹਾਣੀ ਇਹਦੇ ਪਿੱਛੇ ਕੁਝ ਹੋਰ ਵੱਖਰੀ ਚੱਲ ਰਹੀ ਹੈ। ਆਉਣ ਵਾਲੇ ਸਮੇਂ ਅੰਦਰ ਉਹ ਵੀ ਉਘੜ ਕੇ ਸੱਚ ਜਿਹੜਾ ਉਹ ਸਾਹਮਣੇ ਆ ਜਾਣਾ। ਸੱਚ ਕਦੀ ਹਮੇਸ਼ਾ ਲੁਕਿਆ ਛਿਪਿਆ ਨਹੀਂ ਰਹਿੰਦਾ, ਸੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਹੀ ਜਾਂਦਾ। ਬੇਸ਼ੱਕ ਬੰਦਾ ਜਿੰਨੀ ਮਰਜ਼ੀ ਗੇਮ ਪਾਉਣ ਦਾ ਯਤਨ ਕਰੇ, ਲੋਕਾਂ ਨੂੰ ਇਸ ਤਰੀਕੇ ਦਾ ਵਿਖਾਵੇ ਤੇ ਪਿੱਛੇ ਕੁਝ ਵੱਖਰਾ ਹੋਵੇ, ਪਰ ਚੇਤੇ ਰੱਖਿਆ ਜੇ ਪਿੱਛੇ ਜੇ ਸੱਚ ਹੈ ਤੇ ਉਹ ਉਘੜ ਕੇ ਅਗਲੇ ਪਾਸੇ ਆ ਜਾਂਦਾ, ਝੂਠ ਫੇਰ ਦੁਬਾਰ ਤੋਂ ਉਹਦਾ ਖਾਤਮਾ ਹੋ ਜਾਂਦਾ। ਇਸ ਵਾਸਤੇ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਸਾਹਮਣੇ ਜਿਹੜਾ ਸ਼ੀਸ਼ੇ ਵਾਂਗ ਆ ਕੇ ਚਮਕਣਾ। ਸੋ ਸਾਨੂੰ ਸ਼੍ਰੋਮਣੀ ਅਕਾਲੀ ਦਲ ਬਚਾਉਣ ਦੀ ਸਾਨੂੰ ਲੋੜ ਹੈ। ਖੇਤਰੀ ਪਾਰਟੀ ਸਾਡੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਚੜ੍ਹਦੀ ਕਲਾ ਵਾਲੇ ਸਾਡੇ ਨੌਜਵਾਨ ਹੋਣੇ ਚਾਹੀਦੇ ਆ, ਪੜ੍ਹੇ ਲਿਖੇ ਨੌਜਵਾਨ ਹੋਣੇ ਚਾਹੀਦੇ ਆ। ਜਿਹੜਾ ਸਮਾਂ ਪਹਿਲਾਂ ਗੁਰਦੁਆਰਾ ਸੁਧਾਰ ਲਹਿਰ ਦੀ ਗੱਲਬਾਤ ਆਪਾਂ ਕਰਦੇ ਹਾਂ, ਜਦੋਂ ਸਿੱਖ ਫੈਡਰੇਸ਼ਨਾਂ ਨੇ ਜਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੋਰਚੇ ਲਾਏ, ਚਾਬੀਆਂ ਦੇ ਮੋਰਚੇ ਲਾਏ, ਉਦੋਂ ਬੜੀ ਵੱਡੀ ਭੂਮਿਕਾ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਨਿਭਾਈ ਹੈ। ਉਹ ਮੁੜ ਸਮਾਂ, ਉਹ ਅਜਿਹੀ ਇਕੱਤਰਤਾ, ਏਕਤਾ ਵੇਖਣ ਵਾਸਤੇ ਅੱਜ ਵੀ ਪੰਜਾਬ ਦੇ ਲੋਕ ਤਰਸਦੇ ਨੇ। ਛੇਤੀ ਦੇਖਣ ਨੂੰ ਮਿਲੇਗੀ, ਇਹ ਵੀ ਲੋਕ ਉਮੀਦ ਕਰਦੇ ਤੇ ਅਸੀਂ ਵੀ ਉਮੀਦ ਕਰਦੇ ਹਾਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।